ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਇਸ ਵੀਰ ਦੇ ਘਰ ਤੇ ਵੀਰ ਦਾ ਜਿਹੜਾ ਹੈਗਾ ਕੱਲ ਹਜੇ ਇਹ ਵਿਆਹ ਕੇ ਲੈ ਕੇ ਆਇਆ ਸੀ ਇੱਕ ਕੁੜੀ ਨੂੰ ਤੇ ਅੱਜ ਇਸ ਵੀਰ ਨੇ ਸਵੇਰ ਉਸ ਕੁੜੀ ਨੂੰ ਘਰੋਂ ਕੱਢ ਦਿੱਤਾ। ਤੇ ਉਹਨੂੰ ਘਰੋਂ ਕੱਢਣ ਦੀ ਕੀ ਵਜ੍ਹਾ ਤੇ ਹੁਣ ਮੀਡੀਆ ਦੇ ਸਾਹਮਣੇ ਆਉਣ ਦੀ ਕੀ ਵਜ੍ਹਾ, ਪੁੱਛਦੇ ਆ ਇਸ ਵੀਰ ਨੂੰ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਦੱਸੋ ਕੀ ਗੱਲਬਾਤ ਆ?
ਸਤਿ ਸ੍ਰੀ ਅਕਾਲ ਜੀ। ਬਈ ਮੇਰਾ ਕੱਲ੍ਹ ਵਿਆਹ ਹੋਇਆ ਸੀ ਤੇ ਜਿਹੜੀ ਮੇਰੀ ਘਰ ਵਾਲੀ ਸੀ ਤੇ ਉਹਦੀ ਗੱਲਬਾਤ ਸੀ ਪਹਿਲਾਂ ਕਿਤੇ।
ਅੱਛਾ। ਅੱਛਾ।
ਤੇ ਉਹ ਜਦੋਂ ਆਈ ਹੈ ਘਰੇ ਤੇ ਉਹਨੂੰ ਕਾਲ ਮੈਸੇਜ ਆਉਣ ਲੱਗ ਗਏ, ਫੋਨ ਸੀਗਾ ਮੇਰੇ ਕੋਲ ਉਹਦਾ ਬਈ। ਤੇ ਮੈਂ ਮੈਸੇਜ ਮੂਸੇਜ ਪੜ੍ਹ ਲਏ, ਮੁੰਡੇ ਨੇ ਲਿਖਿਆ ਸੀਗਾ ਕਿ ਤੂੰ ਹੁਣ ਵਿਆਹ ਕਰਾ ਲੈ, ਤੂੰ ਚੰਗੀ ਨਹੀਂ ਕੀਤੀ, ਤੂੰ ਮੈਨੂੰ ਨੀ ਦੱਸਿਆ ਕਿ ਹੁਣ ਮੈਂ ਕੀ ਤੇਰਾ ਘਰ ਨਹੀਂ ਵਸਣ ਦਿੰਦਾ, ਕਿ ਤੈਨੂੰ ਮੈਂ ਤੰਗ ਕਰੂੰਗਾ, ਕਿ ਜਾਂ ਤੂੰ ਮੇਰੇ ਨਾਲ ਵਿਆਹ ਕਰਾ ਲਾ।
ਅੱਛਾ। ਹੂੰ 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 ਹੂੰ।
ਤੇ ਜਦੋਂ ਬਈ ਮੈਂ ਮੈਸੇਜ ਪੜ੍ਹ ਪੁੜ੍ਹ ਲਏ ਤੇ ਉਹ ਮੁੰਡਾ ਉਹਨੂੰ ਧਮਕੀ ਦਿੰਦਾ ਸੀ ਕਿ ਤੇਰੀਆਂ ਮੈਂ ਫੋਟੋਆਂ ਪਾਊਂਗਾ ਨੈੱਟ 'ਤੇ, ਕਿ ਜਿਹੜੀਆਂ ਆਪਣੀ ਦੋਵਾਂ ਦੀਆਂ, ਕਿ ਤੂੰ ਉਹਨੂੰ ਛੱਡ ਦੇ, ਮੇਰੇ ਨਾਲ ਵਿਆਹ ਕਰਾ ਲਾ।
ਅੱਛਾ। ਹੂੰ।
ਤੇ ਬਈ ਉਹਨੇ ਚੱਲ ਫੋਟੋਆਂ ਪਾ ਦਿੱਤੀਆਂ ਤੇ ਉਹ ਕੁੜੀ ਨੂੰ ਮੈਂ ਵੀ ਘਰੋਂ ਕੱਢਤਾ, ਲਗਭਗ 7 ਕੁ ਵਜੇ ਘਰੋਂ ਕੱਢਤਾ ਵੀਰੇ।
ਅੱਛਾ।
ਤੇ ਉਹ ਹੁਣ ਮੁੰਡਾ ਜਿਹਨੇ ਫੋਟੋਆਂ ਪਾਈਆਂ ਸੀ ਤੇ ਉਹ ਹੁਣ ਰੱਖਦਾ ਨਹੀਂ ਉਹਨੂੰ।
ਅੱਛਾ, ਤੁਸੀਂ ਵਿਆਹ ਤੋਂ ਅਗਲੇ ਦਿਨ ਹੀ ਉਹਨੂੰ ਘਰੋਂ ਕੱਢ ਦਿੱਤਾ?
ਤੇ ਮੇਰੀ ਘਰ ਹਾਂ ਬਈ, ਮੈਨੂੰ ਜਦੋਂ ਰਾਤ ਨੂੰ ਪਤਾ ਲੱਗਦਾ ਹਨਾ ਕਿ ਆਹ ਗੱਲ ਆ, ਫਿਰ ਬਈ ਦੂਜੇ ਦਿਨ ਦਿਨੇ ਮੈਂ ਕੱਢਤਾ ਉਸ ਦਿਨ।
ਹੂੰ। ਅੱਛਾ, ਕਿਵੇਂ ਤੁਸੀਂ ਉਸ ਮੁੰਡੇ ਨਾਲ ਫੋਨ ਤੇ ਗੱਲ ਕੀਤੀ ਸੀ ਜਾਂ ਕੋਈ ਫੋਟੋਆਂ ਵਗੈਰਾ ਉਹਨੇ ਤੁਹਾਨੂੰ ਭੇਜਤੀਆਂ?
ਬਈ ਉਹਨੇ ਫੋਟੋਆਂ ਭੇਜਤੀਆਂ ਸੀ, ਨੈੱਟ 'ਤੇ ਵੀ ਪਾ ਦਿੱਤੀਆਂ ਸੀ।
ਅੱਛਾ, ਠੀਕ ਹੈ। ਤੇ ਫਿਰ ਤੁਹਾਨੂੰ ਪਹਿਲਾਂ ਇਹ ਗੱਲਬਾਤ ਦਾ ਪਤਾ ਨਹੀਂ ਸੀ ਵੀ ਤੁਹਾਡੇ ਘਰ ਵਾਲੀ ਦੀ ਕਿਤੇ ਗੱਲ ਆ ਜਾਂ ਕੁਛ?
ਨਾ ਵੀਰੇ, ਮੈਨੂੰ ਤਾਂ ਨਹੀਂ ਉਹਨੇ ਦੱਸਿਆ ਹਨਾ, ਪਰ ਜਦੋਂ ਮੈਂ ਫੋਟੋਆਂ ਵੇਖ ਲਈਆਂ ਤੇ ਫਿਰ ਉਹਨੇ ਮੈਨੂੰ ਦੱਸਤਾ। ਕੁੱਟਣਾ ਮਾਰਨਾ ਤਾਂ ਮੈਂ ਕੀ ਸੀ ਹਨਾ, ਮੈਂ ਪਿਆਰ ਨਾਲ ਪੁੱਛ ਲਿਆ।
ਹੂੰ।
ਉਹ ਕਹਿੰਦੀ ਹਾਂ ਮੈਂ ਗੱਲ ਕਰਦੀ ਸੀ, ਮੇਰੇ ਘਰਦਿਆਂ ਨੇ ਧੱਕੇ ਨਾਲ ਮੇਰਾ ਵਿਆਹ ਕਰਤਾ। ਚੱਲ ਫਿਰ ਵੀਰੇ, ਤੇ ਮੈਂ ਉਹਨੂੰ ਕਹਤਾ ਚੱਲ ਹਾਂ ਜਿੱਥੇ ਤੂੰ ਸੁਖੀ ਆ ਹਨਾ ਕਰਾ ਲਾ ਆਪਦਾ, ਕਿ ਚੱਲ ਮੇਰੇ ਨਾਲ ਜਿਹੜਾ ਕੋਈ ਹੋਣਾ ਸੀ ਹੋ ਗਿਆ, ਬੇਇੱਜ਼ਤੀ ਆ ਸਾਡੀ, ਚੱਲ ਕੋਈ ਗੱਲ ਨਹੀਂ, ਕਿ ਤੂੰ ਆਪਦੇ ਵਧੀਆ ਚੰਗੇ ਘਰੇ ਜਾ।
ਅੱਛਾ। ਹੂੰ। ਪਰ ਤੁਸੀਂ ਦੇਖੋ ਹਨਾ ਵੀ ਜਿਹੜਾ ਰਿਸ਼ਤਾ ਹੁੰਦਾ, ਜਿਹੜਾ ਵਿਆਹ ਹੁੰਦਾ, ਇੱਕ ਬਹੁਤ ਹੀ ਅਨਮੋਲ ਰਿਸ਼ਤਾ ਹੁੰਦਾ। ਵੀ ਹਜੇ ਤੁਸੀਂ ਕੱਲ ਉਹਨੂੰ ਵਿਆਹ ਕੇ ਲੈ ਕੇ ਆਏ ਹੋ, ਤੁਸੀਂ ਇਹ ਨਹੀਂ ਸੋਚਿਆ ਵੀ ਤੁਸੀਂ ਉਹਨੂੰ ਇੱਕ ਮੌਕਾ ਦਿਓ, ਚਲੋ ਵੀ ਉਹਦਾ ਪਾਸਟ ਸੀ, ਉਹ ਤੋਂ ਗਲਤੀ ਹੋ ਗਈ, ਤੁਸੀਂ ਇਸ ਗਲਤੀ ਨੂੰ ਮਾਫ ਕਰਕੇ ਉਹਨੂੰ ਅਪਣਾ ਵੀ ਸਕਦੇ ਸੀ।
ਨਹੀਂ ਵੀਰੇ, ਉਹਨੂੰ ਮੈਂ ਆਖਿਆ ਸੀ, ਮੈਂ ਕਿਹਾ ਹਨਾ ਚੱਲ ਗਲਤੀਆਂ ਹਰ ਇੱਕ ਤੋਂ ਹੁੰਦੀਆਂ, ਮੈਂ ਕਿਹੜਾ ਕੀਤੀਆਂ ਨਹੀਂ ਹਨਾ। ਮੈਂ ਕਿਹਾ ਹੁਣ ਜ਼ਿੰਦਗੀ ਤੇਰੀ ਹੈ, ਤੂੰ ਦੱਸ ਦੇ ਮੇਰੇ ਨਾਲ ਰਹਿਣਾ ਚਾਹੁੰਦੀ ਹੈ ਕਿ ਨਹੀਂ।
ਹੂੰ।
ਉਹ ਕਹਿੰਦੀ ਮੈਨੂੰ ਤੇਰੇ ਨਾਲ ਰਹਿਣਾ ਪਸੰਦ ਨਹੀਂ ਹਨਾ, ਕਿ ਮੈਂ ਪਿਆਰ ਹੀ ਉਹਨੂੰ ਕਰਦੀ ਹਾਂ।
ਅੱਛਾ।
ਫਿਰ ਬਈ ਆਪਾਂ ਰੋਕਿਆ ਨਹੀਂ, ਮੈਂ ਚੱਲ ਬਈ ਜਿੱਥੇ ਤੈਨੂੰ ਵਧੀਆ ਲੱਗਦਾ ਤੁਸੀਂ ਜਾ ਸਕਦੇ ਹੋ।
ਅੱਛਾ। ਪਰ ਅਸੀਂ ਤਾਂ ਜਿਹੜੀ ਹੈਗੀ ਆ ਤੁਹਾਡੀ ਘਰਵਾਲੀ ਦੀ ਇੱਕ ਵੀਡੀਓ ਦੇਖੀ ਸੀ, ਅਸੀਂ ਉਸ ਤੋਂ ਬਾਅਦ ਹੀ ਤੁਹਾਡੇ ਕੋਲੇ ਤੁਹਾਡਾ ਪੱਖ ਸੁਣਨ ਆਏ ਆ। ਉਹਦਾ ਇਹ ਕਹਿਣਾ ਵੀ ਜਿਹੜਾ ਉਹ ਮੁੰਡਾ ਸੀ ਉਹ ਸਿਰਫ ਉਹਦੀ ਜ਼ਿੰਦਗੀ ਬਰਬਾਦ ਕਰਨਾ ਚਾਹੁੰਦਾ ਸੀ, ਉਹਦਾ ਸਿਰਫ ਮਕਸਦ ਇਹ ਸੀਗਾ ਵੀ ਉਹ ਉਹਦਾ ਮਤਲਬ ਵੀ ਘਰ ਖਰਾਬ ਕਰ ਦੇ, ਵੀ ਉਹਨੂੰ ਤੁਹਾਡੇ ਘਰੇ ਰਹਿਣ ਨਾ ਦੇਵੇ। ਹੁਣ ਉਹ ਮੁੰਡਾ ਨਾ ਤਾਂ ਉਹਦਾ ਫੋਨ ਚੱਕ ਰਿਹਾ, ਨਾ ਹੀ ਉਹਨੂੰ ਵਿਆਹੁਣ ਨੂੰ ਤਿਆਰ ਆ। ਉਹਦਾ ਇਹ ਕਹਿਣਾ ਵੀ ਮੇਰਾ ਘਰ ਉਜਾੜਤਾ ਤੇ ਵੀ ਹੁਣ ਮੇਰੇ ਘਰ ਵਾਲਾ ਵੀ ਮੈਨੂੰ ਘਰੇ ਨਹੀਂ ਰੱਖਦਾ, ਵੀ ਮੈਂ ਆਪਦੇ ਘਰੇ ਰਹਿਣਾ ਚਾਹੁੰਦੀ ਹਾਂ, ਆਪਦਾ ਘਰ ਵਸਾਉਣਾ ਚਾਹੁੰਦੀ ਹਾਂ, ਵੀ ਜਿਹੜਾ ਕੁਝ ਵੀ ਹੋ ਗਿਆ ਵੀ ਮੈਂ ਮਤਲਬ ਉਹਦੇ ਲਈ ਪਛਤਾ ਰਹੀ ਹਾਂ, ਵੀ ਉਹ ਮੇਰਾ ਪਾਸਟ ਸੀ, ਵੀ ਉਹ ਭੁੱਲ ਕੇ ਮੈਨੂੰ ਮੇਰੇ ਘਰ ਵਾਲਾ ਰੱਖ ਲੇ।
ਤੇ ਬਈ ਇਹ ਚੀਜ਼ਾਂ ਨਾ ਉਹਨੂੰ ਪਹਿਲਾਂ ਸੋਚਣੀਆਂ ਚਾਹੀਦੀਆਂ। ਜਦੋਂ ਮੈਂ ਉਹਨੂੰ ਪੁੱਛਿਆ ਸੀ ਕਿ ਹਾਂ ਤੂੰ ਕਿਹਦੇ ਨਾਲ ਰਹਿਣਾ ਹਨਾ, ਜੇ ਉਹ ਉੱਥੇ ਮੈਨੂੰ ਕਹਿ ਦਿੰਦੀ ਕਿ ਮੈਂ ਤੇਰੇ ਨਾਲ ਰਹਿਣਾ, ਉਹ ਤਾਂ ਚੱਲ ਮੇਰਾ ਪਾਸਟ ਸੀ, ਜਿਹੜਾ ਕੋਈ ਹੋਣਾ ਸੀ ਹੋ ਗਿਆ, ਕਿ ਹੁਣ ਮੈਂ ਤੇਰੇ ਨਾਲ ਰਹੂੰਗੀ ਜਦੋਂ ਮੇਰੇ ਘਰਦਿਆਂ ਨੇ ਤੋਰਿਆ।
ਹੂੰ।
ਤੇ ਉਹ ਬਈ ਘਰਦਿਆਂ ਨੂੰ ਪਿੱਛੇ ਛੱਡ ਕੇ ਨਾ ਮੈਨੂੰ ਪਿੱਛੇ ਕਰਕੇ ਹੁਣ ਉਹਦੇ ਕੋਲੇ ਜਾ ਵੜੀ, ਤੇ ਹੁਣ ਮੈਂ ਵੀ ਕਿਉਂ ਰੱਖਾਂ ਉਹਨੂੰ ਫਿਰ? ਹੁਣ ਮੈਨੂੰ ਕੀ ਪਤਾ ਉਹਨਾਂ ਵਿੱਚ ਕੀ ਗੱਲ ਪਤਾ ਕੀ ਸੰਬੰਧ ਬਣਿਆ ਹਨਾ। ਹੁਣ ਮੈਂ ਤਾਂ ਨਹੀਂ ਰੱਖ ਸਕਦਾ ਵੀਰੇ।
ਹੂੰ।
ਅੱਛਾ, ਤੇ ਫਿਰ ਹੁਣ ਤੁਸੀਂ ਉਹਦੇ ਪਰਿਵਾਰ ਨਾਲ ਗੱਲਬਾਤ ਕੀਤੀ ਕੋਈ?
ਗੱਲਬਾਤ ਕੀਤੀ ਸੀ ਤੇ ਉਹਦੇ ਮਾਂ ਪਿਓ ਕਹਿੰਦੇ ਕਿ ਬਈ ਹੁਣ ਕੀ ਅਸੀਂ ਤਾਂ ਕੁੜੀ ਤੁਹਾਡੇ ਵਿਆਹੀ ਸੀ ਹਨਾ, ਕੀ ਪਤਾ ਕੀ ਗੱਲ ਬਣ ਗਈ, ਤੁਸੀਂ ਭਜਾ ਤੀ ਕੁੜੀ, ਉਹ ਐਂ ਕਹਿੰਦੇ ਆ।
ਅੱਛਾ, ਤੇ ਨਹੀਂ ਮਤਲਬ ਤੁਹਾਨੂੰ ਪਹਿਲਾਂ ਜਦੋਂ ਤੁਹਾਡਾ ਕੋਈ ਰੋਕਾ ਵਗੈਰਾ ਹੋਇਆ ਸੀ, ਤੁਹਾਡੀ ਦੇਖ ਦਿਖਾਈ ਹੋਈ ਸੀ, ਉਦੋਂ ਬਾਅਦ ਚ ਤੁਸੀਂ ਫੋਨ ਫਾਨ ਤੇ ਕਦੇ ਗੱਲ ਨਹੀਂ ਕੀਤੀ?
ਨਹੀਂ ਵੀਰੇ, ਰੋਕਾ ਨਹੀਂ ਮੇਰਾ ਨਾ, ਬਸ ਜਦੋਂ ਦੇਖ ਦਿਖਾਈ ਹੋਈ ਆ ਹਨਾ ਕਿ ਬਸ ਉਸੇ ਦਿਨ ਹੀ ਵਿਆਹ ਕਰਤਾ ਸੀ।
ਅੱਛਾ ਅੱਛਾ।
ਹਾਂ, ਕਿਉਂ ਕੁੜੀ ਦੇ ਘਰੇ ਰੌਲਾ ਰੂਲਾ ਪਿਆ ਹੋਇਆ ਸੀ ਮੁੰਡੇ ਕਰਕੇ, ਸਾਨੂੰ ਇਹ ਗੱਲ ਦਾ ਨਹੀਂ ਪਤਾ ਸੀ।
ਅੱਛਾ, ਠੀਕ ਹੈ।
ਤੇ ਵੀਰੇ ਮੇਰਾ ਵਿਆਹ ਹੁੰਦਾ ਨਹੀਂ ਸੀਗਾ, ਤਾਂ ਕਰਕੇ ਸਾਨੂੰ ਵੀ ਗਾਲ ਸੀ।
ਅੱਛਾ, ਤੇ ਤੁਹਾਡਾ ਵਿਆਹ ਕਿਉਂ ਨਹੀਂ ਹੁੰਦਾ ਸੀ? ਕੀ ਕੋਈ ਕਮੀ ਆ ਤੁਹਾਡੇ 'ਚ ਜਾਂ ਕੋਈ ਨਸ਼ਾ ਪੱਤਾ ਕਰਦੇ ਹੋ ਤੁਸੀਂ ਜਾਂ ਕੋਈ ਘਰ-ਬਾਰ ਵੱਲੋਂ ਕੀ ਕੋਈ ਕਮੀ ਹੈ ਤੁਹਾਡੇ 'ਚ?
ਨਹੀਂ ਵੀਰੇ, ਮੈਂ ਪਹਿਲਾਂ ਨਸ਼ਾ ਪੱਤਾ ਕਰਦਾ ਸੀਗਾ ਤੇ ਹੁਣ ਲਗਭਗ ਮੈਨੂੰ 2.5-3 ਸਾਲ ਹੋ ਗਏ ਮੈਂ ਨਸ਼ਾ ਪੱਤਾ ਛੱਡਤਾ ਸੀ ਤੇ ਕੰਮ ਕਾਰ ਮਾੜਾ ਮੋਟਾ ਕਰਦਾ ਸੀ ਕੋਈ।
ਅੱਛਾ ਅੱਛਾ ਅੱਛਾ। ਤੇ ਫਿਰ ਤੁਹਾਨੂੰ ਇਹ ਸੋਚਣਾ ਚਾਹੀਦਾ ਗਾ ਵੀ ਅੱਜ ਤੁਸੀਂ ਜੇ ਉਹਨੂੰ ਅਪਣਾ ਲਓਗੇ, ਕਿਉਂਕਿ ਉਹ ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਗਈ ਹਨਾ, ਗਲਤੀ ਸਭ ਤੋਂ ਹੁੰਦੀ ਆ, ਵੀ ਹੁਣ ਤੁਸੀਂ ਉਹਨੂੰ ਅਪਣਾਉਣ ਨੂੰ ਤਿਆਰ ਨਹੀਂ ਗੇ, ਉਹਨੂੰ ਤੁਸੀਂ ਵਿਆਹ ਤੋਂ ਅਗਲੇ ਦਿਨ ਹੀ ਘਰੋਂ ਮਤਲਬ ਕੱਢ ਦਿੱਤਾ, ਉਹਨੂੰ ਦਾਗ ਜਿਹੜਾ ਸੀਗਾ ਉਹ ਆਲਰੇਡੀ ਲੱਗ ਚੁੱਕਿਆ ਹਨਾ। ਤੇ ਜੇ ਤੁਸੀਂ ਕਹਿ ਰਹੇ ਹੋ ਤੁਸੀਂ ਪਹਿਲਾਂ ਨਸ਼ਾ ਕਰਦੇ ਸੀ, ਤੁਹਾਨੂੰ ਇਸ ਕਰਕੇ ਰਿਸ਼ਤਾ ਨਹੀਂ ਹੋ ਰਿਹਾ ਸੀ, ਤੁਹਾਨੂੰ ਇੰਨੀ ਮੁਸ਼ਕਲ ਦੇ ਨਾਲ ਉਹ ਕੁੜੀ ਮਿਲੀ ਸੀ ਤੇ ਹੁਣ ਤੁਸੀਂ ਉਹਨੂੰ ਘਰੋਂ ਕੱਢਤਾ, ਤੇ ਹੁਣ ਤਾਂ ਤੁਹਾਨੂੰ ਹੋਰ ਔਖਾ ਹੋ ਜਾਣਾ, ਤੁਹਾਡਾ ਤਾਂ ਵਿਆਹ ਦੁਬਾਰਾ ਹੋ ਨਹੀਂ ਸਕਦਾ ਕਿ ਹੋ ਜਾਊਗਾ?
ਤੇ ਬਈ ਵਿਆਹ ਤਾਂ ਵੀਰੇ ਚਲੋ ਹੋਵੇ ਨਾ ਹੋਵੇ ਹਨਾ, ਜਿਹੜੀ ਕੁੜੀ ਅੱਜ ਹੀ ਨਹੀਂ ਮੇਰੇ ਨਾਲ ਖੜੀ ਹਨਾ, ਵਿਆਹ ਤੋਂ ਉਸੇ ਦਿਨ ਹੀ ਮਤਲਬ ਭੱਜ ਗਈ, ਦੂਜਾ ਦਿਨ ਤਾਂ ਕੀ ਸੀ ਤੇ ਗਾਂਹ ਮੇਰੇ ਮਾਂ ਪਿਓ ਨੂੰ ਕੀ ਸਾਂਭੂਗੀ, ਮੇਰੀ ਤਾਂ ਬਹੁਤ ਦੂਰ ਦੀ ਗੱਲ ਆ।
ਹੂੰ
ਕਿਉਂਕਿ ਵਿਆਹ ਬੰਦਾ ਤਾਂ ਕਰਾਉਂਦਾ ਕਿ ਉਹਦੇ ਮਾਂ ਪਿਓ ਸੌਖੇ ਰਹਿਣ, ਬੰਦੇ ਦੀ ਆਪਦੀ ਜ਼ਿੰਦਗੀ ਬਣ ਜੇ। ਮੈਂ ਤਾਂ ਪਹਿਲਾਂ ਹੀ ਨਸ਼ਿਆਂ 'ਚ ਜ਼ਿੰਦਗੀ ਬਰਬਾਦ ਕਰਤੀ ਸੀ, ਜੇ ਇਹੋ ਜਿਹੀ ਆ ਜਾਂਦੀ ਮੈਂ ਤਾਂ ਬਈ ਹੋਰ ਬਰਬਾਦ ਹੋ ਜਾਂਦਾ ਟੈਨਸ਼ਨਾਂ 'ਚ।
ਹੂੰ ਹੂੰ।
ਇਹਦੇ ਨਾਲ ਤਾਂ ਮੈਂ ਵਧੀਆ ਚੰਗਾ ਕੰਮ ਕਰ ਲਿਆ ਕਰੂੰ, ਘਰ ਦੇ ਪਾਲ ਲੂੰਗਾ।
ਅੱਛਾ, ਤੇ ਮਤਲਬ ਵੀ ਹੁਣ ਤੁਸੀਂ ਤੁਹਾਡਾ ਇਹ ਕਹਿਣਾ ਵੀ ਤੁਸੀਂ ਉਸ ਕੁੜੀ ਨੂੰ ਮੌਕਾ ਨਹੀਂ ਦੇਣਾ, ਤੁਸੀਂ ਉਹਨੂੰ ਨਹੀਂ ਅਪਣਾਉਣਾ ਚਾਹੁੰਦੇ।
ਨਹੀਂ ਬਣਾਉਣਾ ਚਾਹੁੰਦਾ ਵੀਰੇ, ਹੁਣ ਜਿਹਦੇ ਪਿੱਛੇ ਲੱਗ ਕੇ ਗਈ ਸੀ ਉਹੀ ਸਾਂਭੇ ਹੁਣ।
ਪਰ ਉਹਦਾ ਤਾਂ ਇਹ ਕਹਿਣਾ, ਉਹ ਤਾਂ ਰੋ ਰਹੀ ਹੈ ਕੈਮਰੇ ਦੇ ਸਾਹਮਣੇ ਆ ਕੇ ਵੀ ਉਹ ਮੁੰਡਾ ਵੀ ਉਹਨੂੰ ਅਪਣਾਉਣ ਨੂੰ ਤਿਆਰ ਨਹੀਂ। ਉਹ ਮੁੰਡੇ ਨੇ ਸਾਫ਼-ਸਾਫ਼ ਇਹ ਕਹਿਤਾ ਵੀ ਮੈਂ ਸਿਰਫ ਤੇਰਾ ਘਰ ਬਰਬਾਦ ਕਰਨਾ ਚਾਹੁੰਦਾ ਸੀ, ਕਿਉਂਕਿ ਤੂੰ ਮੈਨੂੰ ਧੋਖਾ ਦੇ ਕੇ ਆਪਦੇ ਮਾਂ-ਪਿਓ ਦੇ ਮਗਰ ਲੱਗ ਕੇ ਵਿਆਹ ਕਰਵਾ ਲਿਆ, ਇਸ ਕਰਕੇ ਉਹ ਸਿਰਫ ਉਹਦੀ ਜ਼ਿੰਦਗੀ ਬਰਬਾਦ ਕਰਨਾ ਚਾਹੁੰਦਾ ਸੀ, ਉਹਦਾ ਘਰ ਤੋੜਨਾ ਚਾਹੁੰਦਾ ਸੀ ਤੇ ਉਹ ਕਰਨ ਦੇ ਵਿੱਚ ਉਹ ਕਾਮਯਾਬ ਹੋ ਗਿਆ। ਤੇ ਤੁਸੀਂ ਆਪਣੀ ਘਰਵਾਲੀ ਨੂੰ ਇੱਕ ਮੌਕਾ ਨਾ ਦੇ ਕੇ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਗਲਤੀ ਕਰੀ ਜਾਂਦੇ ਹੋ?
ਮੌਕਾ ਤਾਂ ਵੀਰੇ ਮੈਂ ਉਸੇ ਰਾਤ ਹੀ ਪੁੱਛ ਲਿਆ ਸੀ ਹਨਾ ਕਿ ਤੂੰ ਦੱਸ ਕਿਵੇਂ ਕਰਨੀ ਹੈ।
ਹੂੰ।
ਜਦੋਂ ਉਹਨੇ ਨਹੀਂ ਆਪਦਾ ਮੌਕਾ ਸੰਭਾਲਿਆ, ਉਹ ਤਾਂ ਕਹਿੰਦੀ ਮੈਂ ਜਾਣਾ ਹੀ ਉਹਦੇ, ਮੈਂ ਬਹੁਤ ਮਿਹਨਤਾਂ ਕੀਤੀਆਂ, ਮੈਂ ਹਜੇ ਵੀ ਤੂੰ ਦੇਖ ਲੈ ਹਨਾ ਕਿ ਕੁਛ ਨਹੀਂ ਵਿਗੜਿਆ ਹਜੇ ਵੀ। ਕਹਿੰਦੀ ਨਹੀਂ ਮੈਂ ਜਾਣਾ ਹੀ ਉਹਦੇ, ਕਹਿੰਦੀ ਕਿ ਉਹ ਮੇਰਾ ਪਿਆਰ ਆ, ਕਹਿੰਦੀ ਅਸੀਂ ਸਕੂਲ ਟਾਈਮ ਦੇ ਹਾਂ ਇਕੱਠੇ। ਮੈਂ ਫਿਰ ਬਈ ਰੋਕਿਆ ਨਹੀਂ, ਆਪਦੇ ਦਿਨ ਚੜ੍ਹਿਆ ਆਪਾਂ ਤੋਰਤੀ।
ਹਾਂਜੀ, ਤਾਂ ਮਤਲਬ ਵੀ ਹੁਣ ਤੁਸੀਂ ਉਹਨੂੰ ਰੱਖਣ ਨੂੰ ਤਿਆਰ ਨਹੀਂ, ਪਰ ਜਦੋਂ ਤੁਸੀਂ ਅਗਲੇ ਦਿਨ ਉਹਨੂੰ ਭਜਾਤਾ ਸੀ ਘਰੋਂ ਹਨਾ, ਕੱਢ ਦਿੱਤਾ ਸੀ, ਤੇ ਉਸ ਤੋਂ ਬਾਅਦ ਤੁਸੀਂ ਪੰਚਾਇਤ ਦੇ ਵਿੱਚ ਕੋਈ ਗੱਲਬਾਤ ਕੀਤੀ ਹੋਵੇ, ਤੁਹਾਡੇ ਘਰਦਿਆਂ ਨੇ ਨਹੀਂ ਆਖਿਆ ਵੀ ਤੈਨੂੰ ਤਾਂ ਮਸਾਂ ਕੁੜੀ ਜੁੜੀ ਸੀਗੀ, ਵੀ ਮਸਾਂ ਅਸੀਂ ਰਿਸ਼ਤਾ ਲੱਭਿਆ ਸੀ ਤੇਰੇ ਵਾਸਤੇ, ਵੀ ਆਪਾਂ ਇੱਕ ਵਾਰੀ ਉਹਨੂੰ ਮੌਕਾ ਦੇ ਦਈਏ?
ਨਹੀਂ ਵੀਰੇ, ਪੰਚਾਇਤ 'ਚ ਨਹੀਂ ਸੱਦਿਆ ਸੀ ਹਨਾ, ਕਿ ਜਦੋਂ ਮੇਰੇ ਘਰਦਿਆਂ ਨੇ ਆਖਿਆ ਕਿ ਚੱਲ ਕੁੜੀ ਨੂੰ ਇੱਕ ਵਾਰੀ ਮੌਕਾ ਦੇ ਹਨਾ, ਸੱਦ ਆਪਾਂ ਬਹਿ ਕੇ ਗੱਲ ਕਰਦੇ ਹਾਂ।
ਹੂੰ ਹੂੰ
ਫਿਰ ਮੈਂ ਸਹੁਰੇ ਪਰਿਵਾਰ ਨੂੰ ਸੱਦਿਆ, ਉਹ ਨਾਲ ਕੁੜੀ ਨੂੰ ਵੀ ਉਹ ਲੈ ਕੇ ਆਏ ਹਨਾ।
ਹੂੰ।
ਫਿਰ ਬਹਿ ਕੇ ਅਸੀਂ ਗੱਲਬਾਤ ਕੀਤੀ, ਚਲੋ ਮੈਂ ਉਹਨਾਂ ਦੇ ਕਹਿਣ ਤੇ ਰੱਖ ਲਿਆ ਨਾ, ਮੈਂ ਚਲੋ ਕੋਈ ਗੱਲ ਨਹੀਂ ਕਿ ਬਸ ਮੇਰਾ ਵੀਰੇ ਨਸ਼ੇ ਪੱਤੇ ਕਰਕੇ ਹੁੰਦਾ ਨਹੀਂ ਸੀ, ਚੱਲ ਮੈਂ ਆਪ ਸੋਚ ਕੇ ਰੱਖ ਲਿਆ ਕਿ ਚੱਲ ਕਾਹਨੂੰ ਘਰ ਖਰਾਬ ਕਰਨਾ।
ਹੂੰ।
ਫਿਰ ਵੀਰੇ 2-2.5 ਮਹੀਨੇ ਟੱਪੇ ਤੇ ਫਿਰ ਉਹੀ ਕੰਮ ਇਹਨੇ ਫੇਰ ਕਰਤਾ।
ਅੱਛਾ।
ਤੇ ਚਲੋ ਬਾਹਰ ਅੰਦਰ ਜਾਣ ਲੱਗ ਗਈ, ਰੋਕ ਟੋਕ ਹੈ ਨਹੀਂ ਸੀ ਕੋਈ ਘਰੋਂ।
ਹੂੰ।
ਤੇ ਵੀਰੇ ਪਹਿਲਾਂ ਉਹਨੂੰ ਮੈਂ ਫੋਨ ਤੇ ਗੱਲ ਕਰਦੀ ਨੂੰ ਫੜਿਆ, ਉਦੋਂ ਮੈਂ ਇਹਨੂੰ ਬਹੁਤ ਸਮਝਾਇਆ, ਮੈਂ ਕਿਹਾ ਕੋਈ ਫਾਇਦਾ ਨਹੀਂ ਇਹ ਕੰਮਾਂ ਦਾ ਹਨਾ, ਵੀ ਤੈਨੂੰ ਮੈਂ ਪਹਿਲਾਂ ਵੀ ਸਮਝਾਇਆ ਸੀਗਾ, ਤੂੰ ਸਮਝਦੀ ਨਹੀਂ, ਲੱਛਣ ਕਰਨੋਂ ਹਟਦੀ ਨਹੀਂ ਗੀ।
ਹੂੰ। ਹੂੰ।
ਚੱਲ ਵੀਰੇ ਕੋਈ ਗੱਲ ਨਹੀਂ, ਟਿਕੀ ਰਹੀ ਫਿਰ ਬਹੁਤ ਟਾਈਮ, ਚੱਲ ਵਧੀਆ ਕੰਮ ਧੰਦਾ ਵੀ ਕਰਦੀ ਸੀ ਘਰੇ।
ਹੂੰ।
ਤੇ ਫਿਰ ਜਦੋਂ ਇਹ ਬਾਹਰ ਅੰਦਰ ਫੇਰ ਨਿਕਲਣ ਲੱਗ ਗਈ, ਰੋਕ ਟੋਕ ਹੈ ਨਹੀਂ ਸੀ। ਫਿਰ ਵੀਰੇ ਇੱਕ ਵਾਰੀ ਇਹਨੂੰ ਮੈਂ ਹੋਟਲ 'ਚ ਫੜ ਲਿਆ ਉਹ ਮੁੰਡੇ ਨਾਲ।
ਅੱਛਾ।
ਫਿਰ ਮੈਂ ਮੁੰਡੇ ਨਾਲ ਉਹਦੇ ਨਾਲ ਗੱਲਬਾਤ ਕੀਤੀ, ਮੈਂ ਕਿਹਾ ਜਾਂ ਤਾਂ ਬਈ ਤੂੰ ਰੱਖ ਲਾ ਹਨਾ, ਜਾਂ ਮੇਰਾ ਘਰ ਨਾ ਪੱਟ।
ਹੂੰ। ਹੂੰ।
ਤੇ ਉਹ ਮੈਨੂੰ ਸਖਤ ਜਵਾਬ ਦੇ ਗਿਆ, ਪਹਿਲਾਂ ਕਹਿੰਦਾ ਮੈਂ ਨਹੀਂ ਰੱਖਣੀ ਗੀ। ਤੇ ਫਿਰ ਮੈਂ ਉਹਨੂੰ ਬਹੁਤ ਮੱਥਾ ਮਾਰਿਆ ਕਿ ਬਈ ਤੂੰ ਰੱਖ ਲੈ, ਮੈਂ ਤਾਂ ਰੱਖਣੀ ਨਹੀਂ। ਉਹ ਕਹਿੰਦਾ ਕੋਈ ਗੱਲ ਨਹੀਂ ਬਈ ਦੇਖ ਲਾਂਗੇ। ਐਂ ਕਹਿ ਕੇ ਮੇਰਾ ਫੋਨ ਕੱਟ ਗਿਆ, ਹੁਣ ਫੋਨ ਨਹੀਂ ਚੱਕਦਾ।
ਹੂੰ। ਅੱਛਾ, ਤੇ ਮਤਲਬ ਵੀ ਹੁਣ ਫਿਰ ਨਾ ਤਾਂ ਉਹ ਉਹਨੂੰ ਰੱਖਣ ਨੂੰ ਤਿਆਰ ਆ, ਤੇ ਵੀ ਤੁਸੀਂ ਆਪਦੇ ਵੱਲੋਂ ਮੌਕਾ ਦੇਤਾ ਸੀ ਪਰ ਉਹ ਫੇਰ ਵੀ ਨਹੀਂ ਸੁਧਰੀ।
ਹਾਂ, ਦੋ ਤਿੰਨ ਮੌਕੇ ਦਿੱਤੇ ਆ ਵੀਰੇ ਉਹਨੂੰ ਮੈਂ, ਉਹ ਨਹੀਂ ਟਿਕਦੀ ਗੀ।
ਤਾਂ ਤੁਸੀਂ
ਹੁਣ ਆਇਆ ਕਿ ਪਹਿਲਾਂ ਚਲੋ ਬੋਲਦੀ ਨਹੀਂ ਸੀ ਮੇਰੇ ਮੂਹਰੇ, ਹੁਣ ਮੈਨੂੰ ਬਹੁਤ ਔਖਾ ਭਾਰਾ ਬੋਲਦੀ ਆ, ਗਲਤ ਬੋਲਦੀ ਆ, ਮੇਰੇ ਮਾਂ ਪਿਓ ਨੂੰ ਗਲਤ ਬੋਲਦੀ ਆ।
ਹੂੰ। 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 ਬਸ ਮਤਲਬ ਵੀ ਹੁਣ ਤਾਂ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਹਨਾ, ਵੀ ਤੁਸੀਂ ਆਪਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਰਿਸ਼ਤਾ ਨਿਭਾਉਣ ਦੀ, ਰਿਸ਼ਤਾ ਬਚਾਉਣ ਦੀ।
ਹਾਂ।
ਤੁਸੀਂ ਉਹਨੂੰ ਮੌਕਾ ਵੀ ਦਿੱਤਾ ਸੀਗਾ ਵੀ ਅਗਲੇ ਦਿਨ ਉਹ ਕੱਢ ਕੇ ਘਰੋਂ ਫੇਰ ਤੁਸੀਂ ਆਪਦੇ ਮਾਪਿਓ ਦੇ ਕਹਿਣ ਤੇ ਉਹਨੂੰ ਘਰ 'ਚ ਲੈ ਕੇ ਆਂਦਾ, ਉਹਨੂੰ ਆਪਦਾ ਘਰ ਵਸਾਉਣ ਦਾ ਮੌਕਾ ਦਿੱਤਾ ਵੀ ਘਰ ਵਸਾ ਲੇ, ਪਰ ਉਹ ਨਹੀਂ ਸੁਧਰੀ ਹਨਾ।
ਨਹੀਂ।
ਤੇ ਮਤਲਬ ਵੀ ਹੁਣ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਵੀ ਮਤਲਬ ਇਹੋ ਜਿਹੀਆਂ ਕੁੜੀਆਂ ਜਿਹੜੀਆਂ ਵੀ ਚਲੋ ਪਾਸਟ ਹੁੰਦਾ ਸਭ ਦਾ ਹੁੰਦਾ, ਪਰ ਵੀ ਵਿਆਹ ਤੋਂ ਬਾਅਦ ਜਿਹੜੀ ਹੈਗੀ ਆ ਵੀ ਐਦਾਂ ਦੀ ਗਲਤੀ ਜਾਂ ਜਿਹੜਾ ਪਾਸਟ ਆ ਉਹ ਬੰਦੇ ਦਾ ਜਿਹੜਾ ਹੈਗਾ ਫਿਊਚਰ ਖਰਾਬ ਕਰ ਦਿੰਦਾ ਹਨਾ, ਵੀ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਮੈਸੇਜ ਤਾਂ ਵੀਰੇ ਇਹੀ ਹੈ ਕਿ ਜਦੋਂ ਹਨਾ ਸ਼ਗਨ ਸੁਗਨ ਪਾਉਣੇ ਆ, ਉਦੋਂ ਪਹਿਲਾਂ ਗੱਲਬਾਤ ਕਰ ਲਓ ਸ਼ਗਨ ਤੋਂ ਪਹਿਲਾਂ ਕਿ ਹਾਂ ਜੇ ਕਿ ਉਹ ਕੁੜੀ ਰਹਿਣਾ ਪਸੰਦ ਕਰਦੇ ਠੀਕ ਆ, ਕਿ ਅੱਗੇ ਜਾ ਕੇ ਔਖਾ ਨਾ ਕਰੇ।
ਹੂੰ। ਬਿਲਕੁਲ ਸਹੀ ਕਿਹਾ ਇਸ ਵੀਰ ਨੇ ਕਿ ਜਿਹੜਾ ਹੈਗਾ ਮਤਲਬ ਵੀ ਪਹਿਲਾਂ ਹੀ ਐਦਾਂ ਦੀਆਂ ਗਲਤੀਆਂ ਕਰਨ ਤੋਂ ਮਤਲਬ ਬਚਾ ਰੱਖਿਆ ਕਰੋ, ਤਾਂ ਕਿ ਤੁਹਾਡੀ ਜਿਹੜੀ ਜ਼ਿੰਦਗੀ ਹੈਗੀ ਆ ਉਹ ਆਉਣ ਵਾਲੀ ਜ਼ਿੰਦਗੀ ਤੁਹਾਡੀ ਖਰਾਬ ਹੋ ਜਾਂਦੀ ਹੈ ਤੁਹਾਡੇ ਇੱਕ ਚੱਕੇ ਹੋਏ ਗਲਤ ਕਦਮ ਨੇ। ਤਾਂ ਚੰਗਾ ਮੈਸੇਜ ਜਿਹੜਾ ਹੈਗਾ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਸੀ। ਇਹ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਣ ਦਾ ਸਾਡਾ ਇਹੀ ਮਕਸਦ ਸੀਗਾ ਤਾਂ ਕਿ ਤੁਹਾਡੇ ਨਾਲ ਐਦਾਂ ਦਾ ਕੁਝ ਨਾ ਹੋਵੇ ਜੋ ਇਸ ਵੀਰ ਨਾਲ ਹੋਇਆ। Thank you ਵੀਰੇ।